ਦੋਸਤੋ, ਅੱਜ ਮੋਰਚੇ ਦੇ ਵਿੱਚ ਆਪਣੇ ਵੇਰਕਾ ਯੂਨੀਅਨ ਵਾਲੇ ਵੀਰ ਦੁੱਧ ਦੇ ਕੈਨ ਲੈ ਕੇ ਪਹੁੰਚੇ ਆ ਜੀ। ਉਹਨਾਂ ਵੱਲੋਂ ਬਹੁਤ ਵੱਡਾ ਉਪਰਾਲਾ ਹੈ ਜੀ। ਜਿੱਥੇ ਵੀ ਆਪਣਾ ਮੋਰਚਾ ਲੱਗਦਾ ਹੈ ਜੀ, ਉੱਥੇ ਹੀ ਪਹੁੰਚਦੇ ਆ। ਇਹ ਆ ਸਾਡੇ ਪ੍ਰਧਾਨ ਸਾਹਿਬ ਜੀ, ਤੁਹਾਨੂੰ ਸਾਰੀ ਗੱਲਬਾਤ ਤੋਂ ਵੀ ਜਾਣੂ ਵੀ ਕਰਾਵਾਂਗੇ, ਕਿਉਂਕਿ ਦੁੱਧ ਬਿਨਾਂ ਗੱਲ, ਕਿਉਂਕਿ ਚਾਹ ਪਾਣੀ ਪੀਣਾ ਸੰਗਤਾਂ ਨੇ, ਬੜਾ ਕੁਝ ਹਨਾ, ਸਾਰਾ ਦਿਨ ਮੋਰਚੇ ਚੱਲਦੇ ਆ। ਇਹਨਾਂ ਵੀਰਾਂ ਵੱਲੋਂ ਇਹ ਮੈਸੇਜ ਆ ਵੀ ਭਾਵੇਂ 10 ਕੈਨ ਲੱਗ ਜਾਣ, ਭਾਵੇਂ 15, ਇਹ ਵੀਰ ਲੈ ਕੇ ਪਹੁੰਚਦੇ ਆ। ਬਹੁਤ ਧੰਨਵਾਦ ਇਹਨਾਂ ਭਰਾਵਾਂ ਦਾ। ਬਾਕੀ ਆਹ ਵੇਖ ਲਓ ਤੁਸੀਂ, ਗੱਡੀ ਦੇ ਵਿੱਚ ਭਾਊ ਜੀ ਪੂਰਾ ਕੈਨ ਫੁੱਲ ਲੈ ਕੇ ਆਏ ਆ, ਤੇ ਜੇ ਆਂਹਦੇ ਹੋਰ ਵੀ ਜ਼ਰੂਰਤ ਆ ਤਾਂ ਉਹ ਵੀ ਪਹੁੰਚਦਾ ਕਰਾਂਗੇ। ਬਾਕੀ ਆਪਾਂ ਜਾਣਕਾਰੀ ਲੈਂਦੇ ਆ ਪ੍ਰਧਾਨ ਸਾਹਿਬ ਕੋਲ। ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਸਾਹਿਬ ਜੀ। ਪ੍ਰਧਾਨ ਸਾਹਿਬ ਜੀ, ਕੀ ਨਾਂ ਹੈ ਜੀ ਆਪਣਾ?
ਭੁਪਿੰਦਰ ਸਿੰਘ ਤੂਤ ਜੀ।
ਤੇ ਸਰ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਦੁੱਧ ਲੈ ਕੇ ਆਏ ਆ, ਕੀ ਸਿਸਟਮ?
ਜੀ, ਕਹਿਣਾ ਚਾਹੁੰਦੇ ਜੀ, ਜਿੱਥੇ ਸਰਕਾਰਾਂ ਨੇ